ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਸੀਆਈਏ ਸਟਾਫ ਦੋ ਦੀ ਪੁਲਿਸ ਨੇ ਇੱਕ ਦੋਸ਼ੀ ਨੂੰ ਦੋ ਪਿਸਤੌਲ ਤੇ ਨਿੰਦਾ ਰੌਣ ਸਮੇਤ ਗ੍ਰਿਫਤਾਰ ਕੀਤਾ ਹੈ ਏਡੀਸੀ ਵੀ ਨਵੀਨ ਸਿਕ ਸੰਧੂ ਨੇ ਕਿਹਾ ਕਿ ਦੋਸ਼ੀ ਕੋਲੋਂ 200 ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਹੈ ਜਦਕਿ ਇਸ ਕੋਲੋਂ 30500 ਰੁਪਏ ਡਰੱਗਮਨ ਵੀ ਬਰਾਮਦ ਹੋਈ ਹੈ ਹੁਣ ਇਹ ਵੀ ਦੱਸਿਆ ਗਿਆ ਕਿ ਇਸ ਦਾ ਇੱਕ ਹੋਰ ਸਾਥੀ ਵੀ ਸੀ ਜਿਸ ਦੀ ਭਾਲ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ ਪੁਲਿਸ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਇਸ ਦੀ ਉਮਰ ਕਰੀਬ 23 ਸਾਲ ਹੈ ਅਤੇ ਇਸ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਅਤੇ ਇਹ ਵਿਅਕਤੀ ਯੂਪੀ ਤੋਂ ਨਜਾਇਜ਼ ਹਥਿਆਰ ਲਿਆ ਕੇ ਅੱਗੇ ਪੰਜਾਬ ਵਿੱਚ ਸਪਲਾਈ ਕਰਦਾ ਸੀ ਦੋਸ਼ੀ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਹੋਰ ਵੀ ਦੁਗਾਹਣਾਂ ਪੁੱਛੇ ਕੀਤੀ ਜਾਵੇਗੀ ਵੈਲਕਮ ਪੰਜਾਬ ਤੋਂ ਸੁਖਦੇਵ ਮੋਨਿੰਦਾਨੇਸ਼ ਪਾਸੀ ਦੀਰਪੋ ਸਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੀਆਂ ਹਦਾਇਤਾਂ ਦੇ ਹੇਠਾਂ ਅਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਦੇ ਨਿਸ਼ਾਨ ਦੇ ਅੰਦਰ ACP ਇਨਵੈਸਟੀਗੇਸ਼ਨ ਅਤੇ ਰਜੇਸ਼ ਕੁਮਾਰ ਸੀਆਈਏ ਸਟਾਫ 2 ਇੰਚਾਰਜ ਨੇ ਇੱਕ ਕੇਸ ਕ੍ਰੈਕ ਕੀਤਾ ਜਿਹਦੇ ਵਿੱਚ ਐਸਆਈ ਬਲਵਿੰਦਰ ਸਿੰਘ ਜਿਹੜੇ ਕਿ ਸੀਆਈਏ ਸਟਾਫ 2 ਦੇ ਨੇ ਨਾਕਾ ਨਰੇਂਦਰਗੜ ਚੌਕ ਵਿੱਚ ਲਗਾਇਆ ਹੋਇਆ ਸੀ ਜਦੋਂ ਇੱਕ ਸਵਿਫਟ ਕਾਰ ਦੇ ਕੋਲ ਇੱਕ ਸਵਿਫਟ ਕਾਰ ਦੇ ਵਿੱਚੋਂ ਪੀਪੀ 02 ਡੀਪੀ 3819 ਤੋਂ ਇੱਕ ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ ਪੁੱਤਰ ਰঞ্জੀਤ ਸਿੰਘ ਵਾਸੀ ਗਲੀ ਨੰਬਰ 2 ਨੂੰ ਕਾਬੂ ਕੀਤਾ ਗਿਆ ਜਿਸ ਕੋਲੋਂ 200 ਗ੍ਰਾਮ ਹਿਰੋਇਨ ਇੱਕ ਪਿਸਤਲ ਤਿੰਨ ਜਿੰਦਾਰਾਂ ਦੱਤੀਪੋਰ ਤੇ ਅਤੇ 30500 ਡਰਗ ਮਨੀ ਬਰਾਮਦ ਹੋਈ ਫਿਰ ਇਸ ਤੋਂ ਉੱਛੇਚ ਤੇ ਇੱਕ ਪਿਸਤਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ ਬੱਤੀਪੋਰ ਦਾ ਜਿਹੜਾ ਕਿ ਯੂਪੀ ਮੇਡ ਨੇ ਇਸ ਤੋਂ ਬਾਅਦ ਇਦਾਂ ਤੇ ਇਹਦੇ ਅੰਤਰਗਤ 172 2024 ਨੂੰ 21 B 6885 NDPS ਦਾ ਇੱਕ ਪਰਚਾ ਦਰਜ ਇਹਨਾਂ ਦੇ ਖਿਲਾਫ ਕੀਤਾ ਗਿਆ। ਫਿਰ 우ਮਰ ਦੇ ਬੈਕਵਰਡ ਹਾਰਨ ਲਿਖਦੇ ਨੇ ਇਹ ਦੇਖਿਆ ਸੀ ਇਹ ਇੱਕ ਲੱਖਾਂ ਨਾ ਦਾ ਬੰਡਾ ਹੈਗਾ ਨਾਰਾਇਣਗੜ੍ਹ ਦਾ ਹੀ ਉਹਦੇ ਤੋਂ ਇਹਨੇ ਲਿਆ ਸੀਗੇ ਪਿਸਟਲ ਤੇ ਇਹਦੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਤੇ ਕਾਹੀ ਕੰਮ ਕਰ ਰਹੇ ਹਨ ਇੱਕ ਬੰਦਾ ਹੋਰ ਬਟਾਲੀ ਦਾ ਵਿੱਚ ਨਾਮ ਜਦ ਕੋਏਗਾ ਬਾਦ ਦੇ ਵਿੱਚ ਇਸਨੇ ਪਹਿਲਾਂ ਹੀ ਘਰ ਦੇ ਕੋਲ ਬੱਚੇ ਇੱਕ ਪਰਚਾ ਹੈਗਾ ਜੀ ਐਨਡੀਪੀਐਸ ਦਾ ਇਹਦਾ ਤੇ 4 ਨੰਬਰ ਮੁਕਦਮਾ ਹੈਗਾ ਜੀ 1012020 ਦਾ 1285 ਐਨਡੀਪੀਐਸ ਦਾ ਇਸ ਵਿੱਚ ਇਹਦੇ ਕੋਲੋਂ 20 ਗ੍ਰਾਮ ਹਿਰੋਨ ਬਰਾਮਦ ਹੋਈ ਸਰ ਜੀ ਨਾਮ ਤੇ ਮਾਨ ਦੇ ਗ੍ਰੰਥ ਨਾਮ ਦੋ ਦਿਨ ਦਾ ਰਿਮਾਂਡ ਮਿਲਿਆ ਤੁਸੀਂ ਜੀ ਇਹਨੇ ਕੱਲ ਪੇਸ਼ ਕਰਵਾਵਾਂਗੇ ਜੀ ਸਰ ਮਿੰਟ ਟਾਈਮ ਤੋਂ ਸਰ 23 ਸਾਲ ਉਮਰ ਹੈ ਜੀ ਇਹਦੀ ਸਰ ਗ੍ਰੱਗਮਨੀ ਕਿੰਨੀ ਮਿਲੀ 3500 ਰੁਪਏ ਸਰ ਵੈਪਨ ਕਿਤੋਂ ਕਦ ਇਹਨਾਂ ਨੇ ਵੇਚ ਕੀਤਾ ਜਾਂ ਕੀ ਇਹ ਯੂਪੀ ਮੇਡ ਵੈਪਨ ਹੈ ਜੀ ਉੱਥੋਂ ਇਹਨੇ ਲਿਆ ਆ ਸੀਗਾ ਖਰੀਦ ਕੇ 45000 ਦਾ ਵਿੱਪਨ ਹੈ ਜੀ ਸਰ ਕਿਨੇ ਟਾਈਮ ਤੋਂ ਨਜਾਇਜ਼ ਤੰਦਾ ਕਰਦਾ ਸੀਗਾ ਤੇ ਨਸ਼ਾ ਕਰਦਾ ਇਹਦੇ ਪਹਿਲਾ ਪਰਚਾ ਇਹਦੇ ਤੇ 2020 ਦਾ ਦਰਜ ਹੈ ਜੀ 23 ਸਾਲ ਦੀ ਉਮਰ ਹੈ ਉਦੋਂ ਤੋਂ ਹੀ ਕਰਦਾ ਆ ਰਿਹਾ ਜੀ ਨਸ਼ਾ ਸਰ ਕੀ ਕੋਈ ਲੈ ਕੇ ਜਾਂਦਾ ਇਹ ਇਹਨਾਂ ਨੇ ਦੱਸਿਆ ਕਿ ਆ ਲੱਕੀ ਲਖੇਨਾ ਦਾ ਇੱਕ ਵਿਅਕਤੀ ਹੈਗਾ ਨਰੈਣਗੜ ਦਾ ਹੀ ਉਹਦੇ ਕੋਲ ਲਿੰਦਾ ਹੈ ਜੀ ਸਰ ਲੱਗਦਾ ਥੋੜਾ ਜਿਹਾ ਜਸਟੀਕ ਹੈ ਹੈਰੋਇਨ ਹੁੰਦੀ ਹੈ ਉਸਦੇ ਨਾਲ ਵੀ ਸੰਪਰਕ ਹੋ ਸਕਦਾ ਹੋ ਸਕਦਾ ਦੀ ਇਹ ਜੀ ਪੁੱਛ ਕੇ ਚਾਹੀ ਕਰ ਰਹੇ ਆ ਜੀ ਡਿਟੇਲ ਦੇ ਵਿੱਚ ਜੋ ਆਏਗਾ ਤੁਹਾਨੂੰ ਸਰ ਕਾਰ ਹੈ ਜੀ ਆਪਣੀ ਸਿਫਟ ਕਾਰ ਹੈ ਦੀ ਆਪਣੀ ਆਪਣੀ ਹੈ ਜੀ ਹਾਂਜੀ ਸਭਾ 500 ਬਧੀ ਇਹਦੇ ਕੋਈ ਉਹ ਵਿਆਹ ਇਸਤੇਮਾਲ ਕੀਤੀ ਹੈ ਜੀ ਬਸ ਪੰਜਾਬ ਦੇ ਨਹੀਂ ਕਿ ਇਹ ਹਲੇ ਗੱਲ ਨਹੀਂ ਸਾਹਮਣੇ ਆਈ ਕੋਈ ਵਾਰਦਾਤ ਕੀਤੀ ਹੋਵੇ ਵੈਪਨ ਨਾਲ ਪਰ ਇਹਦੇ ਕੋਲੋਂ ਬਰਾਮਦ ਦੋ ਵੈਪਨ ਹੋਏ ਹੈ